Hello and welcome back to guys Krishna Anywhere. ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਗਾਇਜ਼। ਤੇ ਆਪਾਂ ਰਾਤ ਗਾਇਜ਼ ਪਹੁੰਚ ਗਏ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਲੇਟ ਪਹੁੰਚੇ ਸੀ, ਇਸ ਲਈ ਕੱਲ ਕੋਈ ਵਲੌਗ ਨਹੀਂ ਸ਼ੂਟ ਕੀਤਾ। ਤੇ ਹੁਣ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਸ਼੍ਰੀ ਦਰਬਾਰ ਸਾਹਿਬ ਦਾ। ਤੇ ਅੱਜ ਵਿਸਾਖੀ ਦਾ ਦਿਹਾੜਾ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ।
ਮੁਬਾਰਕਾਂ ਜੀ।
ਤੇ ਹੁਣ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਗਾਇਜ਼। ਤੁਹਾਨੂੰ ਦਰਬਾਰ ਸਾਹਿਬ ਲੈ ਕੇ ਚੱਲਦੇ ਹਾਂ, ਦਰਸ਼ਨ ਮੇਲਾ ਕਰਾਉਂਦੇ ਹਾਂ, ਰੌਣਕ ਮੇਲਾ ਵਿਖਾਉਂਦੇ ਹਾਂ ਸਾਰਾ। ਤੇ ਬਣੇ ਰਹੋ ਵਲੌਗ ਦੇ ਨਾਲ ਗਾਇਜ਼। ਤੇ ਰਾਤ ਲੇਟ ਹੋ ਗਏ ਸੀ, ਇਸ ਲਈ ਕੁਝ ਨਹੀਂ ਸ਼ੂਟ ਕੀਤਾ, ਤੇ ਸਿੱਧਾ ਹੁਣ ਹੀ ਸ਼ੁਰੂ ਕਰ ਰਹੇ ਹਾਂ ਵਲੌਗ ਗਾਇਜ਼। ਤੇ ਆਹ ਆਪਣਾ ਕਮਰਾ ਹੈ ਤੇ ਨਾਲ ਆਪਣੇ ਸਿੰਮਾ ਜੀ। ਤੇ ਇਹ ਕਮਰਾ ਵੀ ਸਾਨੂੰ ਸਸਤਾ ਹੀ ਪੈ ਗਿਆ guys. A C
ਹੂੰ not working.
Not working, ਨਹੀਂ ਵਰਕਿੰਗ ਆ, ਏਸੀ ਚੱਲ ਪਿਆ ਸੀ ਤੇ ਕੰਮ ਸਸਤਾ ਹੀ ਪੈ ਗਿਆ। ਤੇ ਹੁਣ ਬਣੇ ਰਹੋ ਵਲੌਗ ਦੇ ਨਾਲ ਗਾਇਜ਼, ਤੇ ਚੱਲਦੇ ਆ ਫਿਰ। ਤੇ ਲਓ ਜੀ, ਰੂਮ ਤੋਂ ਬਾਹਰ ਆ ਗਏ ਆ ਤੇ ਹੁਣ ਚੱਲੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਪੂਰਾ ਰਸ਼ ਹੀ ਆ ਜਣਾ ਵਿਸਾਖੀ ਕਰਕੇ।
ਹਾਂ, ਕਿਹੜੀ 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 ਹੈਰੀਟੇਜ ਸਟਰੀਟ ਕਹਿੰਦੇ ਨੇ।
Heritage street.
ਉਹਨਾਂ ਤੋਂ ਬਾਹਰ ਆ ਗਏ ਅਸੀਂ ਹੈਰੀਟੇਜ ਸਟਰੀਟ ਵਿੱਚ ਆ ਗਏ। ਪਹਿਲਾਂ ਸਾਹਮਣੇ ਨਜ਼ਰ ਜਾਂਦੇ ਦਰਬਾਰ। ਵਿਸਾਖੀ ਦਿਹਾੜੇ ਕਰਕੇ ਪੂਰੀ ਅੱਗੇ
ਲਓ ਜੀ, ਕਰੋ ਦਰਸ਼ਨ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਦੇ।
ਸਾਹਮਣੇ ਤੇ ਦਰਬਾਰ ਸਾਹਿਬ ਦੇ।
ਤੇ ਲਓ ਜੀ, ਜੋੜੇ ਜਮ੍ਹਾਂ ਕਰਾਤੇ ਆਪਾਂ। ਵਾਹਿਗੁਰੂ।
ठीक आहे, मी तिथे गेटवर थांबते. तर तिथे सात नंबरच्या तिथे जाऊ बसू का?
ते घेऊन घे ना. सात नंबरवर जा आणि घेऊन घेतो.
ਹੂੰ ਆਹੋ ਯਾਰ। ਤੇ ਲਓ ਜੀ, ਹੁਣ ਪਹਿਲਾਂ ਆਪਾਂ ਇਸ਼ਨਾਨ ਕਰਾਂਗੇ। ਇਸ਼ਨਾਨ ਕਰਨ ਤੋਂ ਬਾਅਦ ਫਿਰ ਆਪਾਂ ਲੰਗਰ ਛਕਣ ਲਈ ਚੱਲਦੇ ਆਂ। ਲੰਗਰ ਛਕ ਕੇ ਤੇ ਫਿਰ ਮੱਥਾ ਟੇਕਦੇ ਆਂ।
ਇਹ ਲਓ ਜੀ, ਸਾਹਮਣੇ ਆ ਗਠੜੀ ਘਰ ਤੇ ਆਪਾਂ ਉੱਥੇ ਬੈਗ ਜਮ੍ਹਾਂ ਕਰਵਾ ਕੇ ਫਿਰ ਚੱਲਦੇ ਹਾਂ ਲੰਗਰ ਛਕਣ ਲਈ। ਇਸ਼ਨਾਨ ਆਪਾਂ ਕਰ ਲਿਆ ਸੀਗਾ ਜੀ, ਬੜਾ ਹੀ ਆਨੰਦ ਆਇਆ ਜੀ ਇਸ਼ਨਾਨ ਕਰਕੇ। ਆਹ ਸਾਹਮਣੇ ਸੀ ਮੈਂ ਗਠੜੀ ਘਰ
ਅੱਛਾ, ਚਲੋ ਇੱਥੇ ਫੋਟੋ ਉਧਰ ਆ
ਨਾ, ਤੇ ਸਾਹਮਣੇ ਲੰਗਰ ਹਾਲ ਆ ਜੀ।
ਸਾਹਮਣੇ
ਤੇ ਲਓ ਜੀ, ਲੰਗਰ ਹਾਲ ਦੇ ਬਿਲਕੁਲ ਹੀ ਨਾਲ ਬੁੰਗਾ ਰਾਮਗੜੀਆ ਬਣਿਆ ਹੋਇਆ ਹੈ, ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ। ਇੱਧਰ ਲੰਗਰ ਹਾਲ ਆ, ਲੰਗਰ ਚੱਲੀ ਜਾਂਦਾ ਹੈ। ਇੱਧਰ ਬੁੰਗਾ ਰਾਮਗੜੀਆ।
ਦ੍ਰਿਸ਼ ਆ ਨਾਲ ਹੀ ਆਪਾਂ ਜਦੋਂ ਐਂਟਰ ਹੋਣਾ, ਨਾਲ ਹੀ ਗੇਟ ਆ ਤੇ ਨੀਚੇ ਨੂੰ ਪੌੜੀਆਂ ਚੜ੍ਹਨੀਆਂ ਹੋਣੀਆਂ।
ਲਓ ਜੀ, ਆ ਬੁੰਗਾ ਰਾਮਗੜੀਆ ਦਾ ਅੰਦਰੋਂ ਦ੍ਰਿਸ਼ ਹੈ। ਸਟੇਅਰ ਉਤਰਦੀ ਹੈ ਨੀਚੇ ਨੂੰ। ਇੱਟ ਦੇਖੋ ਤੁਸੀਂ
ਬਹੁਤ ਡੂੰਘਾਈ ਤੱਕ ਮੰਨੀ ਜਾਂਦੀ ਹੈ। ਇਹ ਪ੍ਰਾਚੀਨ ਖੂਹ ਹੈ।
ਸਿਮੇ, ਕੀ ਚੀਜ਼ ਆ ਇਹ?
ਇਹ? ਪ੍ਰਾਚੀਨ ਖੂਹ ਹੈ।
ਪ੍ਰਾਚੀਨ ਖੂਹ ਹੈ ਜੀ।
ਇਹ ਕਿਹਾ ਜਾਂਦਾ ਹੈ ਵੀ ਜਿਵੇਂ ਜਿੰਨੀਆਂ ਚਿੱਕਰ ਖੂਹ ਖਤਮ ਨਹੀਂ ਹੁੰਦਾ ਯਾਰ। ਫੋਟੋ ਵੀ ਇੱਧਰ ਲੋਕੇ ਦੀ। ਹਾਂਜੀ, ਇੱਧਰ ਵੀ ਲੋਕ ਫੋਟੋ ਖਿੱਚਣ ਹੈ ਨਾ।
ਅੱਛਾ, ਹਾਂਜੀ।
ਵੀ ਜਿਹੜਾ ਖੂਹ ਆ ਨਾ ਖੂਹ, ਕਹਿੰਦੇ ਵੀ ਜਿੰਨਾ ਡੂੰਘਾ ਖੂਹ ਹੈ ਉਨੀਆਂ ਹੀ ਪੌੜੀਆਂ ਹੈ।
ਹੂੰ ਅੱਛਾ, ਓਕੇ।
ਬੜਾ ਲੰਮਾ ਹੈ ਬਈ। ਹੁਣ ਕਈ ਵਿੱਚੋਂ ਸਿਸਟਮ ਬੰਦ ਕਰਤਾ ਆ, ਬਹੁਤ ਡੂੰਘਾ ਪਰ
ਯਾਰ ਆਹ ਕਿੱਡਾ ਸੋਹਣਾ ਬਣਾਇਆ ਹੋਇਆ ਨਾ, ਕਿਆ ਬਾਤ ਹੈ ਯਾਰ ਨਾ ਸਿੰਮੇ।
ਪ੍ਰਾਚੀਨ ਬਣਿਆ ਹੋਇਆ ਹੈ।
ਹਾਂ, ਵੇਖ ਸਕਦੇ ਨਾ ਅੰਦਰ ਵੜ ਕੇ ਆਪਾਂ।
ਹਾਂ ਹਾਂ, ਚਲੋ ਬਈ,
ਬੜਾ ਪ੍ਰਾਚੀਨ ਬਣਿਆ ਹੋਇਆ ਯਾਰ ਨਾ ਤਾਂ, ਕਿਆ ਬਾਤ ਹੈ ਯਾਰ, ਕਿੱਡੀ ਹਨਾ ਜ਼ਬਰਦਸਤ ਉਹ
ਬਹੁਤ ਸੋਹਣੀ ਕਾਰੀਗਰੀ ਕੀਤੀ ਹੋਈ ਯਾਰ।
ਕਾਰੀਗਰੀ, ਕਿੱਡੀ ਘੈਂਟ ਆ ਯਾਰ, ਨਿੱਕੀ ਟਾਇਲ ਦੀ।
ਇਹ ਪੁਰਾਣੀ ਇੱਟਾਂ ਤੁਸੀਂ ਦੇਖ ਸਕਦੇ ਹੋ।
ਪੁਰਾਣੀ ਇੱਟ ਆ ਬ్రో, ਟਾਇਲ ਆ ਨਾ ਛੋਟੀ ਬਰੀਕ ਜਿਹੜੀ ਅੱਜ ਕੱਲ੍ਹ ਚੱਲਦੀ ਆ। ਬਹੁਤ ਹੀ ਸੋਹਣਾ ਬਣਿਆ ਹੋਇਆ ਜੀ।
ਤੇ ਇੱਥੋਂ ਜਿਹੜਾ ਦ੍ਰਿਸ਼ ਹੈ ਦਰਬਾਰ ਸਾਹਿਬ ਦਾ, ਬਹੁਤ ਹੀ ਵੇਖਣ ਯੋਗ ਆ ਤੁੰਗੇ ਰਾਮਗੜੀਏ ਤੋਂ।
ਇਹ ਵੀ ਵਕਤ ਪਾਈ।
ਚਲੋ ਜੀ, ਪ੍ਰਸ਼ਾਦ ਲੈ ਲਿਆ, ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਲਈ। ਚਲੋ ਜੀ, ਰਸ਼ ਵੇਖ ਲਓ ਤੁਸੀਂ ਸੰਗਤਾਂ ਦਾ, ਵਿਸਾਖੀ ਕਰਕੇ ਬਹੁਤ ਰਸ਼ ਅੱਜ ਤਾਂ।
ਜਦੋਂ ਭਾਈ ਤਾਰੋ ਪਰਮਹੰਸ ਨੇ ਬੇਨਤੀ ਕੀਤੀ ਨਾ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਵਿੱਚ, ਇਹ ਵੀ ਯਾਦ ਰੱਖੋ ਕਿ ਪਹਿਲੀ ਵਾਰ ਜਿਹੜੀ ਵਿਸਾਖੀ ਹੈ ਨਾ
ਤੇ ਮੱਥਾ ਆਪਾਂ ਟੇਕ ਲਿਆ ਜੀ।
ਪਹਿਲੀ ਵਾਰ ਉਹ ਪੰਦਰਾਂ ਸੌ ਤਰਵੰਜਾ ਈਸਵੀ ਨੂੰ ਵਿਸਾਖੀ ਮਨਾਈ ਗਈ। ਪੰਦਰਾਂ ਸੌ ਤਰਵੰਜਾ ਈਸਵੀ ਨੂੰ ਜਦੋਂ ਬੌਲੀ ਦਾ ਕੰਧ ਟੁੱਟਦਾ ਹੈ, ਬੌਲੀ ਤਿਆਰ ਹੋਈ ਤੇ ਮਿਸਤਰੀਆਂ ਨੇ ਬੇਨਤੀ ਕੀਤੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਕਿ ਪਾਤਸ਼ਾਹ ਬੌਲੀ ਬਿਲਕੁਲ ਤਿਆਰ ਹੋ ਚੁੱਕੀ ਆ। ਪਾਤਸ਼ਾਹ ਇੱਕ ਭਾਰਾ ਪੱਥਰ ਹੈ ਕਿ ਜਦੋਂ ਤੱਕ ਉਹ ਭਾਰਾ ਪੱਥਰ ਟੁੱਟਦਾ ਨਹੀਂ, ਬੌਲੀ ਵਿੱਚ ਜਲ ਪ੍ਰਗਟ ਨਹੀਂ ਹੋਏਗਾ।
ਅੱਜ ਤਾਂ ਆਇਆ ਰੋਟੀ ਖਾਣ ਨਹੀਂ ਮਿਲ ਰਹੀ।
ਦਸ ਸੰਗਤ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਖਲੋਤਾ ਸੀ ਇੱਕ ਬਾਈਆਂ ਸਾਲਾਂ ਦਾ ਨੌਜਵਾਨ।
ਤੇ ਤੂੰ ਉੱਠਦਾ ਪਿਆ ਨਹੀਂ? ਲਓ ਜੀ, ਕਰੋ ਦਰਸ਼ਨ ਸਾਹਮਣੇ ਪੁਰਾਤਨ ਬੇਰ ਸਾਹਿਬ ਦੇ ਜੀ।
ਬੇਰ ਸਾਹਿਬ, ਬੇਰ ਬਾਬਾ ਬੁੱਢਾ ਸਾਹਿਬ। ਇਹ ਪ੍ਰਾਚੀਨ ਲੋਕ ਦਾ ਚੱਕਰ ਵੀ ਕਹਿੰਦੇ ਹੁੰਦੇ ਆ।
ਬਹੁਤ ਹੀ ਪੁਰਾਤਨ ਆਪਣਾ ਸਿੱਖ ਸੱਭਿਆਚਾਰ ਸਾਰਾ ਦਿਖਾਇਆ ਗਿਆ। ਆਹ ਨੇ ਜੀ ਸਿੱਖਾਂ ਨਾਲ ਰਿਲੇਟਡ ਪੁਰਾਣੇ ਸਾਜੋ, ਤਬਲਾ ਹੋ ਗਿਆ, ਸਰੰਗੀ ਹੋ ਗਈ। ਆਹ ਸਾਰੇ ਸ਼ਹੀਦ ਆਪਣੇ, ਸਾਰੀਆਂ ਤਸਵੀਰਾਂ ਏ ਟੂ ਜ਼ੈਡ। ਗਲਾਸ ਦੇਖੋ ਕਿੱਡਾ ਤਗੜਾ।
ਐਲਿਜ਼ਾਬੈਥ ਨੇ ਭੇਟ ਕੀਤਾ ਸੀ ਉਹ
ਹੂੰ
ਸੰਗੀਆਂ।
ਆਹ ਸਰੰਗੀਆਂ ਵੇਖੋ ਜੀ ਕਿੱਡੀਆਂ। ਇਹ ਜਦੋਂ ਵਾਰਾਂ ਵੂਰਾਂ ਲਿਖਦੇ ਸੀ ਆਪਣੇ ਸਿੱਖ ਤਾਂ ਉਦੋਂ ਇਹਨਾਂ ਦੀ ਯੂਜ਼ ਹੁੰਦੀ ਸੀ। ਆਹ ਖੜਤਾਲਾਂ, ਜੋੜੀ ਧਾਪਾਂ।
A few moments later.
ਤੇ ਹਾਂਜੀ, ਆਪਾਂ ਹੁਣ ਦਰਬਾਰ ਸਾਹਿਬ ਤੋਂ ਮੱਥਾ ਟੇਕ ਲਿਆ ਸੀ ਤੇ ਘਰੇ ਵਾਪਸ ਜਾ ਰਹੇ ਹਾਂ ਜੀ, ਤੇ ਲੇਟ ਹੋ ਗਏ ਹਾਂ, ਬਸ ਹੁਣ ਘਰੇ ਪਹੁੰਚਾਂਗੇ ਸਿੱਧਾ। ਤੇ ਜੇ ਤੁਹਾਨੂੰ ਦਰਬਾਰ ਸਾਹਿਬ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਸਿੰਮਾ ਜੀ, ਤੇ ਹੁਣ ਜਲਦੀ ਤੁਹਾਨੂੰ ਮਿਲਾਂਗੇ ਨੈਕਸਟ ਟੂਰ ਦੇ ਨਾਲ, ਨੈਕਸਟ ਨੈਕਸਟ ਵਲੌਗ ਦੇ ਨਾਲ। ਇੱਕ ਬੜਾ ਵਧੀਆ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਣਾ ਹੈ, ਬਹੁਤ ਜਲਦੀ ਟਾਈਮ 'ਚ ਤੁਹਾਨੂੰ ਦਿਖਾਵਾਂਗੇ, ਤੇ ਬਣੇ ਰਹੋ। ਤੇ ਜਿਨ੍ਹਾਂ ਨੇ ਪਿਛਲੇ ਵਲੌਗ ਵੀ ਨਹੀਂ ਦੇਖੇ, ਉਹ ਪਲੀਜ਼ ਵੇਖ ਲਿਓ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।
ਓਕੇ ਜੀ, ਟਿਲ then tomorrow.